ਉਹ ਸੀਤੂ ਵੀ ਆਈ ਵੀ ਦੇਖ। ਲੈ ਫੜ।
ਮੈਂ ਫੜਾ ਦੇ ਐਨਕਾਂ, ਮੈਂ ਨਹੀਂ ਲਾਉਣੀ। ਵਾਓ, ਕੋਕੀ ਇਹਦੀ ਵੀਡੀਓ ਬਣਾ ਦੇ, ਸਾਈਡ ਦੀ ਵੀਡੀਓ ਬਣਾ ਦੇ ਆ ਗੋਲੂ ਦੀ।
ਰੋਟੀਆਂ ਰੱਖਣ ਵਾਲੇ ਆ ਲੱਖ।
ਲਾ ਲਾ ਐਨਕਾਂ ਲਾ, ਐਨਕਾਂ ਲਾ। ਇੱਧਰ ਦੇਖ, ਲਾ ਐਨਕਾਂ ਲਾ। ਇੱਧਰ ਦੇਖ ਮੇਰੇ।
ਤੋਂ।
ਜਦੋਂ ਅਸੀਂ ਆਏ ਸੀ ਸਾਰੇ।
ਪੁਰਾਣੀ ਹਿੱਟ ਜਿਹੜੀ ਕੀਤੀ ਉਹ ਹੀ।
Outside there.
Photo ਖਿੱਚਣਾ ਮਨਾ ਹੈ, ਵੀਡੀਓ ਬਣਾ ਸਕਦੇ ਉਦਾਂ।
ਏਦਾਂ ਚਾਹੀਦੀ ਘਰ ਦੇ ਮੂਹਰੇ ਪਾਰਕ ਨਾ।
Can give me a play?
Ano lasa?
Strawberry.
Ano lasa?
Strawberry.
Hindi yan strawberry. Ano yan? Tutti frutti. Tutti frutti.
Ayoko yun eh.
Ayaw mo yan?
Oo, yung may ano.
Balik natin.
Ha?
Balik natin. Kala ko ba ayaw mo?
Ayoko may ano. Ayoko yan.
Arte mo. Bilisan mo tanggalin. Sasakyan tapon mo yan.
Tagalog ਤੇਰੀ। ਤੇ ਭਾਜੀ ਮੇਰਾ।
ਆਹ ਪੈਂਦੀ ਸਟੇਸ਼ਨ ਪੈਂਦਾ ਹੈ।
ਆ ਸਟੇਸ਼ਨ ਤੇ ਨਾਲ ਹੀ ਆ।
ਕੈਰੀ ਤੇ ਮੰਮੀ ਨੇ ਖਾਣੀ।
Our
ਓਏ, ਇਹ ਲੱਥ ਗਿਆ ਕੀ ਮੈਨੂੰ ਲੱਗਦਾ।
ਕੱਲ ਵੀ ਕਿਹੜੀ ਪਸੰਦ ਆਉਂਦੀ ਆ? ਜਿਹੜੀ ਅੱਗੋਂ ਆ ਉਹ ਖਾਂਦਾ ਤੋਚੂ ਇਹ।
ਅੱਛਾ, ਲੈ ਹੁਣੀ ਉਹਨੇ ਲਾਤਾ ਡੱਕ, ਹੁਣ ਲਾ ਕੇ ਖਤਮ।
ਖਾ ਲਾ।
ਹੁਣ ਨਹੀਂ ਕੁਛ।
ਆ ਗਿਆ।
ਅੱਛਾ, ਇੱਦਾਂ ਲਾ ਦਿੰਦੇ ਆ ਕਿ?
ਇਹ ਕਹਿੰਦਾ ਸਵਾਦ ਨਹੀਂ।
ਸਟੇਸ਼ਨ ਤਾਂ ਨਹੀਂ।
ਸਟੇਸ਼ਨ ਡੱਬਾ ਲੱਥ ਕੇ ਆ ਗਿਆ।
ਹਜੂਰ ਸਾਹਿਬ ਇਦਾਂ ਹੀ ਆ, ਪਹਿਲਾਂ ਟ੍ਰੇਨ ਸਿੱਧੀ ਜਾਂਦੀ ਆ, ਜਦੋਂ ਉੱਥੇ ਅੰਗੂਠੇ ਵਾਲੀ ਪਹਾੜੀ ਆਉਂਦੀ ਆ, ਉੱਥੋਂ ਪਿੱਛੇ ਨੂੰ ਜਾਣਾ ਪਾਉਂਦੀ, ਇਦਾਂ ਲੱਗਦਾ ਟ੍ਰੇਨ ਪਿੱਛੇ ਨੂੰ ਮੁੜ ਗਈ ਆ। ਉਹ ਪਾਸਾ ਬਦਲ ਦਿੰਦੇ ਆ।
ਆਹਾ, ਅੱਛਾ, ਪਾਸਾ।
ਬਹੁਤ ਦਿਲ ਕਰਦਾ ਹੈ ਪਰ ਜਾਣ ਨੂੰ, ਪਰ ਫਲਾਈਟਾਂ ਨਹੀਂ ਮਿਲਦਾ ਨਹੀਂ ਇੱਥੇ, ਸੀਟਾਂ ਨਹੀਂ ਮਿਲਦੀਆਂ ਸੀਟਾਂ।
ਏਦਾਂ ਹੀ ਮੁੜ ਜਾਂਦੀ, ਏਦਾਂ ਹੀ ਦੀਦੀ ਅੱਗਿਓਂ ਪਿੱਛੋਂ ਟ੍ਰੇਨ।
ਕਿਉਂ ਨਹੀਂ ਮਿਲਦੀਆਂ?
ਸਤਾਰਾਂ ਸਤਾਰਾਂ ਹਜ਼ਾਰ।
ਇੱਥੋਂ ਹਜ਼ੂਰ ਸਾਹਿਬ ਪਲੇਨ ਦੇ ਪਲੇਨ ਦੀ ਟ੍ਰੇਨ ਦੀ ਟ੍ਰੇਨ ਵਧੀਆ ਆ, ਮਜ਼ਾ ਆਉਂਦਾ ਆ, ਇਕੱਠੇ ਜਾਓ।
ਹੂੰ ਟ੍ਰੇਨ ਦੀਆਂ ਸਸਤੀ, ਟ੍ਰੇਨ 'ਚ ਨਾਲੇ ਮਜ਼ਾ ਆਉਂਦਾ। ਟ੍ਰੇਨ ਦੀ ਤਾਂ ਸਸਤੀ ਆ।
ਪਲੇਨ 'ਚ ਨਹੀਂ ਵਧੀਆ, ਟ੍ਰੇਨ 'ਚ ਵਧੀਆ।
ਟ੍ਰੇਨ 'ਚ ਦੇਖ ਲਓ, ਬਣਦੀ ਸਲਾਹ ਚੱਲ ਜਾਂਦੇ ਆ।
ਨਿਆਣਿਆਂ ਦਾ ਔਖਾ ਨਾ, ਉਹ ਨੀ ਲੱਗਦਾ ਟ੍ਰੇਨ 'ਚ ਡਰਦਾ।
ਸੱਚਖੰਡ, ਸੱਚਖੰਡ 'ਚ ਰੋਟੀ ਮਿਲਦੀ ਆ।
ਭੈਣ, ਉਹ ਤੁਹਾਡੀ ਤਾਕੀ ਨਹੀਂ ਲੱਗੀ, ਖੜਕਦੀ ਆ।
ਹੈਂ?
ਤਾਕੀ ਨਹੀਂ ਲੱਗੀ।
ਭਾਜੀ ਨੂੰ ਪੁੱਛਣ ਲੱਗੀ ਨਹੀਂ।
ਨਹੀਂ ਲੱਗੀ ਖੜਕਦੀ।
ਇੱਥੇ ਨਹੀਂ।